ਨਮਸਕਾਰ, sach kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ 10 ਖਬਰਾਂ ਤੇ। ਸਟੇਟ ਬੈਂਕ ਆਫ ਇੰਡੀਆ SBI ਨੇ 21 ਮਾਰਚ ਨੂੰ electoral bond ਤੋਂ ਜੁੜਿਆ ਪੂਰਾ ਡੇਟਾ ਇਲੈਕਸ਼ਨ ਕਮਿਸ਼ਨ ਨੂੰ ਸੌਂਪਿਆ। ਆਯੋਗ ਨੇ ਇਸ ਨੂੰ ਜਨਤਕ ਕੀਤਾ। ਇਸ ਵਿੱਚ ਬੈਂਕ ਨੇ ਬੌਂਡ ਦਾ ਅਲਫਾ ਨਿਊਮੈਰਿਕ ਨੰਬਰ ਵੀ ਦੱਸਿਆ, ਜਿਸ ਵਿੱਚ ਪਤਾ ਚੱਲ ਗਿਆ ਕਿ ਕਿਸ ਕੰਪਨੀ ਨੇ ਕਿਸ ਸਿਆਸੀ ਆਗੂ ਨੂੰ ਅਤੇ ਸਿਆਸੀ ਦਲ ਨੂੰ ਕਿੰਨਾ ਚੁਣਾਵੀ ਚੰਦਾ ਦਿੱਤਾ। ਨਵੇਂ ਡੇਟਾ ਤੋਂ ਖੁਲਾਸਾ ਹੋਇਆ ਕਿ ਟੌਪ 3 ਪਾਰਟੀਆਂ ਨੂੰ ਅੱਧੇ ਤੋਂ ਜ਼ਿਆਦਾ ਚੰਦਾ 10 ਕੰਪਨੀਆਂ ਤੋਂ ਮਿਲਿਆ ਹੈ। ਬਿਹਾਰ ਦੇ ਵਿੱਚ ਦੇਸ਼ ਦੇ ਸਭ ਤੋਂ ਲੰਬੇ ਪੁਲ ਦਾ ਹਿੱਸਾ ਡਿੱਗਿਆ, ਇੱਕ ਦੀ ਮੌਤ, 10 ਜ਼ਖਮੀਆਂ ਨੂੰ ਕੱਢਿਆ ਗਿਆ ਬਾਹਰ, ਕੁਝ ਦੇ ਦਬੇ ਹੋਣ ਦੀ ਆਸ਼ੰਕਾ। ਸੁਪੌਲ ਦੇ ਬਕੌਰ ਦੇ ਅਤੇ ਮਧੂਬਨੀ ਜ਼ਿਲ੍ਹੇ ਦੇ ਬੇਜਾ ਦੇ ਵਿੱਚ ਬਣ ਰਹੇ ਪੁਲ ਦੇ 3 ਗਾਰਡਰ ਅੱਜ ਸਵੇਰੇ ਡਿੱਗ ਪਏ। ਸਥਾਨਕ ਲੋਕਾਂ ਦਾ ਕਹਿਣਾ ਕਿ 10 ਤੋਂ ਜ਼ਿਆਦਾ ਮਜ਼ਦੂਰਾਂ ਨੂੰ ਕੱਢ ਕੇ ਹਸਪਤਾਲ ਭੇਜਿਆ ਗਿਆ। ਅਜੇ ਤੱਕ ਮਲਬੇ ਦੇ ਵਿੱਚ ਕੁਝ ਹੋਰ ਦਬੇ ਮਜ਼ਦੂਰਾਂ ਦੀ ਹੈ ਆਸ਼ੰਕਾ। SDRF ਅਤੇ NDRF ਦੀ ਟੀਮਾਂ ਚਲਾ ਰਹੀਆਂ ਮੌਕੇ ਤੇ ਸਰਚ ਅਭਿਆਨ। ਭਾਰਤੀ ਜਨਤਾ ਪਾਰਟੀ ਨੇ ਲੋਕ ਸਭਾ ਉਮੀਦਵਾਰਾਂ ਦੀ ਚੌਥੀ ਸੂਚੀ ਜਾਰੀ ਕੀਤੀ। ਇਸ ਵਿੱਚ ਪੁਡੂਚੇਰੀ ਦੀ 1 ਅਤੇ ਤਮਿਲਨਾਡੂ ਦੀ 14 ਸੀਟਾਂ ਤੇ ਕੈਂਡੀਡੇਟ ਦੇ ਨਾਮਾਂ ਦਾ ਕੀਤਾ ਗਿਆ ਐਲਾਨ। ਇੱਕ ਦਿਨ ਪਹਿਲਾਂ ਤੀਸਰੀ ਲਿਸਟ ਜਾਰੀ ਕੀਤੀ ਸੀ, ਜਿਸ ਵਿੱਚ ਤਮਿਲਨਾਡੂ ਦੇ 9 ਉਮੀਦਵਾਰਾਂ ਦੇ ਨਾਮ ਦਾ ਕੀਤਾ ਗਿਆ ਸੀ ਐਲਾਨ। ਤੇਲੰਗਾਨਾ ਦੀ ਰਾਜਪਾਲ ਰਹੀ ਤਮਿਲੀਸਾਈ ਸੁੰਦਰਰਾਜਨ ਨੂੰ ਚੇਨਈ ਸਾਊਥ ਤੋਂ ਦਿੱਤਾ ਗਿਆ ਟਿਕਟ। ਭਾਰਤੀ ਕ੍ਰਿਕਟ ਕੰਟਰੋਲ ਬੋਰਡ ਦੀ ਇੰਡੀਅਨ ਪ੍ਰੀਮੀਅਰ ਲੀਗ IPL ਦਾ ਸੀਜ਼ਨ ਅੱਜ ਤੋਂ ਸ਼ੁਰੂ ਹੋਣ ਜਾ ਰਿਹਾ ਹੈ। ਇਸ ਸੀਜ਼ਨ ਦਾ ਦੂਸਰਾ ਮੈਚ ਕੱਲ੍ਹ ਚੰਡੀਗੜ੍ਹ ਵਿੱਚ ਖੇਡਿਆ ਜਾਵੇਗਾ। ਇਹ ਮੈਚ ਚੰਡੀਗੜ੍ਹ ਦੇ ਕੋਲ ਮੁੱਲਾਂਪੁਰ ਵਿੱਚ ਬਣੇ ਨਵੇਂ ਕ੍ਰਿਕਟ ਸਟੇਡੀਅਮ ਵਿੱਚ ਹੋਏਗਾ। ਅਜੇ ਤੱਕ ਸਾਰੇ ਮੈਚ PCA ਦੇ ਮੋਹਾਲੀ ਸਟੇਡੀਅਮ ਵਿੱਚ ਹੁੰਦੇ ਸਨ, ਲੇਕਿਨ ਇਸ ਸੀਜ਼ਨ ਤੋਂ ਨਵੇਂ ਸਟੇਡੀਅਮ ਵਿੱਚ ਸਾਰੇ ਮੈਚ ਹੋਣਗੇ। ਮੁੱਲਾਂਪੁਰ ਦੇ ਨਵੇਂ ਸਟੇਡੀਅਮ ਵਿੱਚ ਸ਼ਨੀਚਰਵਾਰ ਨੂੰ ਦਿੱਲੀ ਕੈਪੀਟਲਸ ਅਤੇ ਪੰਜਾਬ ਕਿੰਗਜ਼ ਦੀ ਟੀਮਾਂ ਦੇ ਵਿੱਚ ਹੋਏਗਾ ਮੈਚ। ਹਰਿਆਣਾ ਦੇ CM Nayab Saini ਨਾਰਾਜ਼ ਚੱਲ ਰਹੇ ਸਾਬਕਾ ਗ੍ਰਹਿ ਅਤੇ ਸਿਹਤ ਮੰਤਰੀ anil vij ਤੋਂ ਮਿਲਣ ਸ਼ੁੱਕਰਵਾਰ ਨੂੰ ਅੰਬਾਲਾ ਪਹੁੰਚੇ। ਦਰਮਿਆਨ anil vij ਨੇ ਬੁੱਕੇ ਦੇ ਕੇ CM ਦਾ ਸਵਾਗਤ ਕੀਤਾ। ਵਿਜ ਨੇ CM ਨੂੰ ਸ਼ਾਲ ਵੀ ਪਹਿਨਾਈ। ਇਸ ਦੇ ਬਾਅਦ ਮੁੱਖ ਮੰਤਰੀ ਨੇ ਵਿਜ ਦੇ ਪੈਰ ਛੂਏ। ਮੁੱਖ ਮੰਤਰੀ ਅਤੇ ਵਿਜ ਦੇ ਵਿੱਚ ਕਰੀਬ 40 ਮਿੰਟ ਤੱਕ ਚੱਲੀ ਗੱਲਬਾਤ। ਬਾਅਦ ਵਿੱਚ anil vij ਨੇ ਪੱਤਰਕਾਰਾਂ ਤੋਂ ਗੱਲਬਾਤ ਦੇ ਵਿੱਚ ਹੱਸਦੇ ਹੋਏ ਕਿਹਾ ਕਿ ਮੁਲਾਕਾਤ ਹੋਈ, ਕੁਝ ਗੱਲ ਵੀ ਹੋਈ ਹੈ। ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ kejriwal ਦੀ ਗ੍ਰਿਫਤਾਰੀ ਦੇ ਬਾਅਦ ਮਚਿਆ ਸਿਆਸੀ ਘਮਾਸਾਨ। ਹਰਿਆਣਾ, ਪੰਜਾਬ ਅਤੇ ਚੰਡੀਗੜ੍ਹ ਵਿੱਚ ਕਾਰਕੁਨਾਂ ਅਤੇ congress ਆਗੂ ਕਰ ਰਹੇ ਜੰਮਕੇ ਵਿਰੋਧ। ਆਪ ਕਾਰਕੁਨਾਂ ਨੇ ਹਰਿਆਣਾ ਦੇ ਕੁਰੂਕਸ਼ੇਤਰ ਵਿੱਚ CM Nayab Saini ਦੇ ਆਵਾਸ ਤੇ ਘਿਰਾਵ ਕਰਨਾ ਚਾਹਿਆ ਤਾਂ ਇੱਥੇ ਪਹਿਲਾਂ ਹੀ ਪੁਲਿਸ ਤੈਨਾਤ ਸੀ। ਕਾਰਕੁਨਾਂ ਅਤੇ ਪੁਲਿਸ ਵਿਚਾਲੇ ਜੰਮ ਕੇ ਹੋਈ ਝੜਪ। ਲੁਧਿਆਣਾ ਵਿੱਚ ਅੱਜ DO ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਚੋਣ ਜਾਬਤਾ ਨੂੰ ਲਾਗੂ ਕਰਨ ਦੇ ਆਦੇਸ਼ ਅਧਿਕਾਰੀਆਂ ਨੂੰ ਦਿੱਤੇ। ਸਾਹਨੀ ਨੇ ਪ੍ਰੈਸ ਕਾਨਫਰੰਸ ਵਿੱਚ ਜਾਣਕਾਰੀ ਦਿੱਤੀ ਕਿ ਸ਼ਹਿਰ ਵਿੱਚ BSF ਅਤੇ CRPF ਸਮੇਤ ਸਾਰੇ ਏਜੰਸੀ ਐਕਟਿਵ ਰੂਪ ਤੇ ਕਰ ਰਹੀਆਂ ਨੇ ਕੰਮ। ਇਨਕਮ ਟੈਕਸ ਅਤੇ ਆਬਕਾਰੀ ਵਿਭਾਗ ਨੂੰ ਵੀ ਸਖਤ ਆਦੇਸ਼ ਦਿੱਤੇ ਗਏ ਹੈ ਕਿ ਉਹ ਫੀਲਡ ਵਿੱਚ ਲਗਾਤਾਰ ਨਜ਼ਰ ਬਣਾਏ ਰੱਖਣ।
ਕਪੂਰਥਲਾ ਦੇ ਪਿੰਡ ਸੁੰਨੜਵਾਲ ਦੇ ਨਜ਼ਦੀਕ ਸੁਖਾਨੀ ਪੁਲ ਦੇ ਨੇੜੇ NDPS act ਵਿੱਚ ਮਾਮਲੇ ਵਿੱਚ ਛਾਪੇਮਾਰੀ ਕਰਨ ਆਈ ਨਾਰਕੋਟਿਕਸ ਕ੍ਰਾਈਮ ਬਿਊਰੋ NCB Chandigarh ਦੀ ਟੀਮ ਤੇ ਫਾਇਰਿੰਗ ਕਰਨ ਦਾ ਮਾਮਲਾ ਆਇਆ ਸਾਹਮਣੇ। ਇਸ ਵਿੱਚ ਟੀਮ ਸਮੇਤ ਆਇਆ ਕੋਰੀਅਰ ਮਾਲਿਕ ਗੋਲੀ ਲੱਗਣ ਦੇ ਨਾਲ ਜ਼ਖਮੀ ਹੋ ਗਿਆ। ਉੱਥੇ ਫਾਇਰਿੰਗ ਦੇ ਵਿੱਚ NCB ਦੀ ਟੀਮ ਨੇ ਬਹਾਦਰੀ ਦਿਖਾਉਂਦਿਆਂ ਹੋਇਆਂ ਪੁਲਿਸ ਦੀ ਸਹਾਇਤਾ ਦੇ ਨਾਲ ਮੁੱਖ ਆਰੋਪੀ ਨੂੰ ਪਕੜ ਕੇ ਆਪਣੇ ਨਾਲ ਲਿਆ। ਦਿੱਲੀ ਦੇ ਮੁੱਖ ਮੰਤਰੀ kejriwal ਦੀ ਗ੍ਰਿਫਤਾਰੀ ਦੇ ਬਾਅਦ ਆਪ ਕਾਰਕੁਨਾਂ ਨੇ ਹਰਿਆਣਾ ਦੇ ਕੁਰੂਕਸ਼ੇਤਰ ਵਿੱਚ ਮੁੱਖ ਮੰਤਰੀ ਨਾਇਬ ਸੈਣੀ ਦੇ ਆਵਾਸ ਦਾ ਘਿਰਾਓ ਕਰਨ ਪਹੁੰਚੇ। ਇੱਥੇ ਪਹਿਲਾਂ ਤੋਂ ਤੈਨਾਤ ਪੁਲਿਸ ਨੇ ਉਹਨਾਂ ਨੂੰ ਰੋਕਿਆ। ਮਾਹੌਲ ਵਿਗੜਨ ਤੇ ਪੁਲਿਸ ਨੇ ਵਰਕਰਾਂ ਤੇ ਵਾਟਰ ਕੈਨਨ ਦਾ ਇਸਤੇਮਾਲ ਕੀਤਾ। ਬਾਅਦ ਵਿੱਚ ਲਾਠੀਚਾਰਜ ਵੀ ਕੀਤਾ ਗਿਆ। ਆਪ ਆਗੂ ਅਨੁਰਾਗ ਢਾਂਡਾ ਦੇ ਸਿਰ ਵਿੱਚ ਲੱਗੀਆਂ ਸੱਟਾਂ, ਉਹਨਾਂ ਦੇ ਸਿਰ ਤੋਂ ਕਾਫੀ ਖੂਨ ਵਹਿਆ। ਉੱਥੇ ਸੁਸ਼ੀਲ ਗੁਪਤਾ ਵੀ ਹੋਏ ਜ਼ਖਮੀ। ਹਰਿਆਣਾ ਦੇ ਯੂਟਿਊਬਰ elvish yadav ਦੀ ਗ੍ਰਿਫਤਾਰੀ ਦੇ ਬਾਅਦ ਉਹਨਾਂ ਦੇ ਦੋਸਤਾਂ ਦੀ ਵੀ ਵਧੀਆਂ ਮੁਸ਼ਕਲਾਂ। ਪੁਲਿਸ ਸੂਤਰਾਂ ਦੇ ਮੁਤਾਬਿਕ ਐਲਵਿਸ਼ ਦੇ ਸਾਥੀ ਸਿੰਗਰ ਫਾਜ਼ਿਲਪੁਰੀਆ ਨੂੰ ਨੋਇਡਾ ਪੁਲਿਸ ਨੇ ਪੁੱਛਗਿੱਛ ਦੇ ਲਈ ਸੱਦਿਆ। ਪੁਲਿਸ ਦਾ ਦਾਅਵਾ ਹੈ ਕਿ ਫਾਜ਼ਿਲਪੁਰੀਆ ਪਿੰਡ ਵਿੱਚ rave party ਆਯੋਜਿਤ ਕੀਤੀ ਗਈ ਸੀ। ਇੱਥੇ ਐਲਵਿਸ਼ ਨੇ ਸੱਪਾਂ ਦੇ ਨਾਲ ਵੀਡੀਓ ਸ਼ੂਟ ਕਰਵਾਏ ਸਨ। ਹਾਲਾਂਕਿ ਇਸ ਦੀ ਅਧਿਕਾਰਿਕ ਪੁਸ਼ਟੀ ਨਹੀਂ ਹੋ ਪਾਈ ਹੈ। ਫਿਲਹਾਲ ਇਸ news bulletin ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ sach kahoon Punjabi channel.